ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਚਾਹਲ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਫੁੱਲਾਂਵਾਲ ਸਾਹਿਬ। ਪਰਮਿੰਦਰ ਜੀ, ਅਕਾਲੀ ਦਲ ਦੇ ਵਿੱਚ ਜੋ ਕੁਝ ਚੱਲ ਰਿਹਾ ਲਗਾਤਾਰ ਨਿਤ ਨਵੇਂ ਤੋਂ ਨਵੇਂ ਖੁਲਾਸੇ ਹੋ ਰਹੇ ਨੇ, ਔਰ ਦੂਸਰਾ ਅਕਾਲੀ ਦਲ ਦੀ ਜਿਹੜੀ ਧੜੇਬੰਦੀ ਹੈ, ਬੇਸ਼ੱਕ ਅਕਾਲੀ ਦਲ ਦੇ ਦੋਨੋਂ ਧੜੇ ਇਹਨੂੰ ਧੜੇਬੰਦੀ ਨਹੀਂ ਮੰਨਦੇ, ਇਹਨੂੰ ਵਿਚਾਰਾਂ ਦਾ ਮਤਭੇਦ ਮੰਨ ਰਹੇ ਨੇ, ਪਰ ਇਹ ਹੈ ਸੁਖਬੀਰ ਸਿੰਘ ਬਾਦਲ ਨਾਲ ਖੜੇ ਜਿਹੜੇ ਅਕਾਲੀ ਆਗੂ ਨੇ ਉਹ ਆਪਣੇ ਆਪ ਨੂੰ ਡਿਫੈਂਡ ਕਰ ਰਹੇ ਨੇ, ਤੇ ਦੂਜੇ ਪਾਸੇ ਜਿਹੜਾ ਬੀਬੀ ਜਗੀਰ ਕੌਰ, ਚੰਦੂ ਮਾਜਰਾ ਤੇ ਹੋਰ ਲੋਕ ਜਿਹੜੇ ਇੱਕ ਪਾਸੇ ਖੜੇ ਨੇ, ਉਹ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਉੱਤੇ ਲੱਗੇ ਹੋਏ ਨੇ ਪਰ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨਿਕਲ ਕੇ ਅਹਿਮ ਆ ਰਹੀਆਂ ਨੇ।
ਜੀ, ਜੀ। ਜੀ, ਜੀ।
ਇੱਕ ਤਾਂ ਡੇਰੇ ਵਾਲੇ ਬਾਬੇ ਨੂੰ ਜਿਹੜੀ ਮਾਫੀ ਦਾ ਮਾਮਲਾ ਉਹ ਅਕਾਲੀ ਦਲ ਦੇ ਲਈ ਗਲੇ ਦੀ ਹੱਡੀ ਬਣਿਆ ਹੋਇਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਹੂੰ ਜੀ, ਠੀਕ।
ਦੂਜੇ ਪਾਸੇ ਇੱਕ ਹੋਰ ਜਿਹੜੀ ਕਹਾਣੀ ਹੈ ਕਿ ਹਾਲੇ ਉਸ ਉਹ ਇਲਜ਼ਾਮ ਸੁਖਬੀਰ ਬਾਦਲ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਲੱਗ ਰਹੇ ਨੇ, ਪਰ ਦੂਜੀ ਧਿਰ ਦੇ ਵਿੱਚ ਇੱਕ ਐਸਾ ਆਗੂ ਵੀ ਬੈਠਾ ਜਿਹਦੇ ਬਾਰੇ ਕਿਹਾ ਜਾਂਦਾ ਕਿ ਜਿਹੜੀ ਡੇਰੇ ਵਾਲੇ ਨੇ ਪੋਸ਼ਾਕ ਪਾਈ ਸੀ ਉਹ ਉਸ ਆਗੂ ਨੇ ਦਿੱਤੀ ਸੀ।
ਜੀ। ਹੂੰ ਜੀ,
ਸੋ ਹੁਣ ਹੈਰਾਨ ਕਰਨ ਵਾਲੀਆਂ ਇਹ ਸਾਰੀਆਂ ਚੀਜ਼ਾਂ ਨੇ, ਤੇ ਗੱਲ ਚੰਡੀਗੜ੍ਹ ਤੋਂ ਸ਼ੁਰੂ ਕਰਕੇ ਜਲੰਧਰ ਤੇ ਵੀ ਆਵਾਂਗੇ, ਅਕਾਲੀ ਦਲ ਕਿੱਥੇ ਖੜਾ ਹੈ?
ਜੀ। ਦੇਖੋ, ਅਕਾਲੀ ਦਲ ਦਾ ਤਾਂ ਅੱਜ ਉਹ ਟਾਈਮ ਆ ਗਿਆ ਵੀ ਜਿਉਂ-ਜਿਉਂ ਦਵਾ ਕੀ ਮਰਜ਼ ਵਰਤਾ ਗਿਆ। ਤੁਸੀਂ ਸਿਰਸੇ ਵਾਲੇ ਦੀ ਗੱਲ ਕਰੀ ਆ, ਉਹ ਸਿਰਸੇ ਵਾਲਾ ਜਿਹਨੂੰ ਮਿਲਣ ਲਈ ਲੰਬੀਆਂ ਲੰਬੀਆਂ ਕਤਾਰਾਂ ਤੇ ਲੰਬਾ ਲੰਬਾ ਸਮਾਂ ਉਹਨਾਂ ਨੂੰ ਮਿਲਣ ਲਈ ਟਾਈਮ ਚਾਹੀਦਾ ਸੀਗਾ, ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਇਹ ਸਰਕਾਰ ਦੁਬਾਰਾ ਰਿਪੀਟ ਹੋਈ ਆ ਤਾਂ ਸਿਰਸੇ ਵਾਲਾ ਦਾ ਬਹੁਤ ਬੜਾ ਯੋਗਦਾਨ ਸੀ, ਔਰ ਉਸ ਦੀ ਭੇਟ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਉਹ ਵੀ ਚੜ੍ਹੇ ਸੀ, ਕਿਉਂਕਿ ਉੱਥੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਸਿਰਸੇ ਵਾਲੇ ਦੀਆਂ ਵੋਟਾਂ ਪਈਆਂ ਸੀ। ਔਰ ਸਾਰੇ ਜਿਹੜੇ ਵੱਡੇ ਵੱਡੇ ਆਗੂ ਨੇ ਅੱਜ ਜਿੱਦਾਂ ਮਰਜ਼ੀ ਉਹਨਾਂ ਨੂੰ ਨਿੰਦ ਰਹੇ ਨੇ, ਪਰ ਉਹਨੂੰ ਮਿਲਣ ਲਈ ਤਰਸਦੇ ਸੀਗੇ, ਟਾਈਮ ਲੈਣ ਲਈ ਤਰਸਦੇ ਸੀਗੇ, ਪਰ ਸਮੇਂ ਨੇ ਐਸੀ ਕਰਵਟ ਲਈ ਕਿ ਉਹੀ ਸਰਸੇ ਵਾਲਾ ਅਕਾਲੀ ਦਲ ਦੇ ਗਲੇ ਦੀ ਹੱਡੀ ਬਣ ਗਿਆ।
ਹੂੰ
ਤੇ ਤੁਸੀਂ ਗੱਲ ਕਰੀ ਆ ਵੀ ਪੁਸ਼ਾਕ ਦੀ, ਬੜੇ ਬੜੇ ਕੇਸ ਵੀ ਹੋਏ, ਪਰ ਅਖੀਰ ਤੇ ਆ ਕੇ ਐਂਡ ਇਹ ਨਿਕਲਿਆ ਵੀ ਬਿਨਾਂ ਮੰਗੇ ਤੋਂ ਮਾਫੀ ਦਿੱਤੀ, ਔਰ ਉਹੀ ਜਿਹੜੇ ਕੰਡੇ ਜਿਹੜੇ ਬੀਜੇ ਹੋਏ ਨੇ ਅੱਜ ਅਕਾਲੀ ਦਲ ਨੂੰ ਅੱਖਾਂ ਨਾਲ ਚੁਗਣੇ ਪੈ ਰਹੇ ਨੇ। ਔਰ ਇਹ ਜਿਹੜੇ ਕੰਡੇ ਨੇ ਇਹ ਅਕਾਲੀ ਦਲ ਦੇ ਕਿੰਨਾ ਜੜ੍ਹਾਂ ਦੇ ਵਿੱਚ ਹੋਰ ਉੱਗਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਦੋਨੇ ਧਿਰਾਂ ਜੀ।
ਅੱਛਾ, ਇੱਕ ਇੱਕ ਪਰਮਿੰਦਰ ਜੀ ਦੇ ਵਿੱਚ ਹੋਰ ਗੱਲ ਹੈ, ਡਾਕਟਰ ਦਲਜੀਤ ਚੀਮਾ ਕਹਿੰਦੇ ਨੇ, ਕਹਿੰਦੇ ਮਾਫੀ ਤਾਂ ਅਕਾਲੀ ਦਲ ਨੇ ਦਿੱਤੀ ਨਹੀਂ, ਕਹਿੰਦੇ ਜਿਹੜੇ ਸਵਾਲ ਚੁੱਕਦੇ ਨੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਸਵਾਲ ਚੁੱਕਦੇ ਨੇ, ਦੇਖੋ ਕਹਾਣੀ ਕਿੱਧਰ ਨੂੰ ਘੁਮਾ ਰਹੇ ਨੇ।
ਹੂੰ ਦੇਖੋ, ਧਰਮ ਇੱਕ ਐਸੀ ਚੀਜ਼ ਆ, ਇਹ ਇੰਨਾ ਨਾਜ਼ੁਕ ਹੁੰਦਾ, ਇਹਦੇ ਵਿੱਚ ਤੁਸੀਂ ਕੋਈ ਵੀ ਜਿਹੜੀ ਗੱਲ ਕਰਨੀ ਹੈ, ਜੇ ਅਸੀਂ ਵੀ ਕੋਈ ਗੱਲ ਕਰਦੇ ਹਾਂ ਨਾ, ਬੜੀ ਸੋਚ ਸਮਝ ਕੇ ਸਾਨੂੰ ਕੋਈ ਐਸਾ ਸ਼ਬਦ ਨਾ ਮੂੰਹ ਚੋਂ ਨਿਕਲ ਜੇ ਜਿਹਦੇ ਨਾਲ ਕਿਸੇ ਵੀ ਧਰਮ ਦੀ ਭਾਵਨਾ ਨੂੰ ਠੇਸ ਪਹੁੰਚੇ।
ਬਿਲਕੁਲ ਠੇਸ ਭਾਵਨਾ ਨੂੰ ਠੇਸ ਪਹੁੰਚੇ,
ਅਤੇ ਇਹ ਜਿਹੜੀ ਧਰਮ ਦੇ ਨਾਂ 'ਤੇ ਸਿਆਸਤ ਕਰਦੇ ਨੇ, ਚਾਹੇ ਡਾਕਟਰ ਦਲਜੀਤ ਚੀਮਾ ਹੋਣ ਜਾਂ ਕੋਈ ਹੋਰ ਹੋਵੇ, ਅਤੇ ਜਦੋਂ ਆਪਣੇ ਧਰਮ ਨੂੰ ਅਕਾਲ ਤਖਤ ਨੂੰ ਆਪਣੇ ਢੰਗ ਨਾਲ ਵਰਤਦੇ ਨੇ। ਅਕਾਲ ਤਖਤ ਦੇ ਜਥੇਦਾਰ ਸਾਹਿਬ ਜਿਹਨੂੰ ਅਸੀਂ ਸਰਮੌਰ ਸਿੱਖਾਂ ਦਾ ਜਿਹੜਾ ਹੈਗਾ ਹਸਤੀ ਮੰਨਦੇ ਹਾਂ ਔਰ ਸਿਰ ਝੁਕਦਾ, ਪਰ ਇਸ ਅਕਾਲੀ ਦਲ ਨੇ ਉਹ ਜਥੇਦਾਰਾਂ ਨੂੰ ਵੀ ਆਪਣੀ ਕੋਠੀ ਦੇ ਵਿੱਚ ਬੁਲਾ ਕੇ ਹੁਕਮ ਕੀ ਲੈਣਾ ਸੀਗਾ, ਹੁਕਮ ਦਿੱਤੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ।
ਹਸਤੀ ਮੰਨਦੇ
ਜਿੱਥੇ ਗਿਆਨੀ ਅਮੀਰ ਸਿੰਘ ਜੀ ਔਰ ਉਹਨਾਂ ਨੇ ਜੋ ਉਸ ਸਮੇਂ ਦੇ ਵਿੱਚ ਹੋਇਆ ਕਿਸੇ ਤੋਂ ਕੋਈ ਲੁਕਿਆ ਨਹੀਂ ਹੈਗਾ। ਅਕਾਲੀ ਦਲ ਨੂੰ ਉਹ ਜਿਹੜਾ ਸਮਾਂ ਜਿਹੜਾ ਸੀਗਾ ਦੁਬਾਰਾ ਨਹੀਂ ਮਿਲਣਾ, ਔਰ ਅੱਜ ਉਹਨੂੰ ਧੋਣ ਲਈ, ਉਹਨੂੰ ਠੀਕ ਕਰਨ ਲਈ ਬਹੁਤ ਕੁਝ ਕਰ ਰਹੇ ਨੇ, ਪਰ ਜਿਉਂ-ਜਿਉਂ ਕਰ ਰਹੇ ਨੇ ਗੁਰਪ੍ਰੀਤ, ਉਹ ਉਲਟ ਹੋ ਰਿਹਾ ਸਾਰਾ ਕੁਛ।
ਬਿਲਕੁਲ। ਤੇ ਗੱਲ ਕਰੀਏ ਹੁਣ ਆਪਾਂ ਜਲੰਧਰ ਜਿਮਨੀ ਚੋਣ ਦੀ, ਅਕਾਲੀ ਦਲ ਨੇ ਆਪਣਾ ਕੈਂਡੀਡੇਟ ਅਨਾਉਂਸ ਕਰ ਦਿੱਤਾ।
ਜੀ।
ਬੀਬੀ ਜਗੀਰ ਕੌਰ ਤੇ ਸੁਖਵਿੰਦਰ ਸੁੱਖੀ ਜੀ ਐਮ ਐਲ ਏ ਤੇ ਹੋਰ ਕੁਛ ਆਗੂਆਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਦੀ ਹੈ ਇਹ ਲੱਭਣ ਦੇ ਲਈ ਕਿ ਇੱਥੋਂ ਕਿਹੜਾ ਢੁਕਵਾਂ ਉਮੀਦਵਾਰ ਹੋ ਸਕਦਾ।
ਜੀ ਜੀ।
ਕਮੇਟੀ ਨੇ ਸਿਫਾਰਸ਼ ਕਰ ਦਿੱਤੀ, ਬੀਬੀ ਸੁਰਜੀਤ ਕੌਰ ਨੂੰ ਕੈਂਡੀਡੇਟ ਐਲਾਨਤਾ ਤੇ ਬਕਾਇਦਾ ਚੋਣ ਨਿਸ਼ਾਨ ਵੀ ਅਕਾਲੀ ਦਲ ਦਾ ਉਹਨਾਂ ਨੂੰ ਮਿਲ ਗਿਆ।
ਜੀ।
ਐਸਾ ਕੀ ਹੋਇਆ, ਅਕਾਲੀ ਦਲ ਨੇ ਸਮੇਂ ਦੇ ਉੱਤੇ ਜਾ ਕੇ ਅਲ- ਆਪਣੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅਧਿਕਾਰੀ ਨੇ ਉੱਥੇ, ਰਿਟਰਨਿੰਗ ਅਫਸਰ, ਉਹਨਾਂ ਨੂੰ ਕਹਿ ਦਿੱਤਾ ਕਿ ਜੀ ਸਾਡਾ ਜਿਹੜਾ ਸਿੰਬਲ ਆ, ਸਾਡਾ ਚੋਣ ਨਿਸ਼ਾਨ ਹੈ, ਉਹ ਸਾਡਾ ਵਾਪਸ ਕਰ ਦਿਓ, ਸਾਡੀ ਸਪੋਰਟ ਜਿਹੜੀ ਆ ਉਹ ਸੁਰਜੀਤ ਕੌਰ ਨੂੰ ਨਹੀਂ ਹੈ।
ਜਿਸ ਟਾਈਮ ਦੇ ਵਿੱਚ ਕਮੇਟੀ ਬਣੀ ਸੀ ਉਦੋਂ ਅਕਾਲੀ ਦਲ ਇੱਕ ਸੀ। ਉਸ ਤੋਂ ਥੋੜ੍ਹੇ ਦਿਨਾਂ ਬਾਅਦ ਜੋ ਹੈਗਾ ਇੱਕ ਜਲੰਧਰ ਮੀਟਿੰਗ ਅਤੇ ਇੱਕ ਚੰਡੀਗੜ੍ਹ ਮੀਟਿੰਗ ਨੇ ਇਹ ਅਕਾਲੀ ਦਲ ਨੂੰ ਦੋ ਰਾਹਾਂ 'ਤੇ ਤੋਰ ਦਿੱਤਾ, ਔਰ ਉਸੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸਲਾਹਕਾਰ ਨੇ ਉਹਨਾਂ ਦੀ ਸਲਾਹ ਦੇ ਉੱਤੇ ਇਹ ਇੱਕ ਬੀਬੀ ਦੀ ਜਿਹੜੀ ਹਮਾਇਤ ਸੀਗੀ ਉਹ ਵਾਪਸ ਲੈਣ ਦਾ ਔਰ ਬਸਪਾ ਨੂੰ ਹਮਾਇਤ ਕਰਨ ਦਾ ਜਿਹੜਾ ਫੈਸਲਾ ਹੋਇਆ। ਪਰ ਹੋਇਆ ਕਿ ਜਿਹੜੀ ਬੀਬੀ ਸੁਰਜੀਤ ਕੌਰ ਨੇ ਉਹਨਾਂ ਦੇ ਜਿਹੜੇ ਪਤੀ ਸੀਗੇ ਪ੍ਰੀਤਮ ਸਿੰਘ ਜੀ, ਉਹਨਾਂ ਦੀ ਜਿਹੜੀ ਇਲਾਕੇ ਦੇ ਵਿੱਚ ਪੈਠ ਬਣੀ ਹੋਈ ਆ, ਬਹੁਤ ਵਧੀਆ ਬਣੀ ਹੋਈ ਆ, ਔਰ ਉਹਨਾਂ ਨੇ ਉਸ ਗੱਲ ਨੂੰ ਰੱਖਦੇ ਹੋਏ ਵੀ ਅਸੀਂ ਜਿਹੜੀ ਚੋਣ ਲੜਨੀ ਆ, ਕਿਉਂਕਿ ਇੱਕ ਗੱਲ ਇਹ ਵੀ ਚੱਲਦੀ ਸੀ ਵੀ ਉਹ ਕਹਿੰਦੇ ਨੇ ਵੀ ਸਾਨੂੰ ਜਿਹੜੇ ਸਾਡਾ ਖਰਚਾ ਹੋਇਆ ਸਾਢੇ ਸੱਤ ਲੱਖ ਉਹ ਸਾਨੂੰ ਵਾਪਸ ਦੇ ਦਿਓ।
ਚੰਗੀ ਪੈਠ ਸੀ
ਉਹ ਕਹਿੰਦੇ ਵੀ ਅਸੀਂ ਇਹ ਗੱਲ ਕਰੀ ਨਹੀਂ ਹੈਗੀ। ਇਹਨਾਂ ਦੇ ਆਪਸ ਵਿੱਚ ਮਤਭੇਦ ਹੋ ਗਏ ਔਰ ਅੱਜ ਜਿਹੜੀ ਪੋਜੀਸ਼ਨ ਉਹ ਖੜ੍ਹ ਗਈ ਗੁਰਪ੍ਰੀਤ ਵੀ ਅਕਾਲੀ ਦਲ ਇਤਿਹਾਸ ਵਿੱਚ ਪਹਿਲੀ ਵਾਰ ਹੋਊਗਾ ਵੀ ਇਹ ਪ੍ਰਚਾਰ ਕਰੂਗਾ ਵੀ ਤੁਸੀਂ ਅਕਾਲੀ ਦਲ ਦੀ ਜਿਹੜੀ ਤੱਕੜੀ ਨੂੰ ਵੋਟ ਨਾ ਪਾਇਓ।
ਜੀ ਤੱਕੜੀ ਨੂੰ ਵੋਟ ਨਾ ਪਾਇਓ।
ਔਰ ਇੱਥੇ ਇਹ ਵੀ ਗੱਲ ਦੇਖਣ ਵਾਲੀ ਆ, ਆ ਇਸੇ ਚੋਣਾਂ ਦੇ ਵਿੱਚ ਛੱਬੀ ਸੌ ਪੈਂਤੀ ਵੋਟਾਂ ਪਈਆਂ ਸੀ ਅਕਾਲੀ ਦਲ ਨੂੰ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ।
ਜਿਹੜੀਆਂ ਹੁਣ ਲੋਕ ਸਭਾ ਦੀਆਂ ਚੋਣਾਂ।
ਹੁਣ ਦੇਖਣ ਵਾਲੀ ਗੱਲ ਇਹ ਆ ਵੀ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਪਈਆਂ ਛੱਬੀ ਸੌ ਪੈਂਤੀ ਵੋਟਾਂ। ਹੁਣ ਸੁਖਬੀਰ ਬਾਦਲ ਦੀ ਅਗਵਾਈ ਤੋਂ ਬਾਅਦ ਇਹ ਵੋਟਾਂ ਕਿੰਨੀਆਂ ਵਧਾਉਂਦੇ ਨੇ ਉਹ, ਔਰ ਇਹ ਵੀ ਹੋ ਸਕਦਾ ਬੀਬੀ ਸੁਰਜੀਤ ਕੌਰ ਨੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ, ਹੋਰ ਪੰਥਕ ਸ਼ਖਸੀਅਤਾਂ ਨੂੰ ਬੇਨਤੀ ਕਰੀ ਆ ਉਹਨਾਂ ਦੀ ਮਦਦ ਲਈ। ਔਰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਇਹ ਜਿਹੜੀ ਚੋਣ ਆ ਇੰਨੀ ਦਿਲਚਸਪ ਬਣ ਜਾਵੇ ਔਰ ਜਿਹੜੀ ਇਹ ਸੀਟ ਆ ਇਹ ਕਿਤੇ ਬੀਬੀ ਸੁਰਜੀਤ ਕੌਰ ਦੀ ਜਿੱਤ ਨਾ ਜਾਣ।
ਸੋ ਬਿਲਕੁਲ ਬਹੁਤ ਹੈਰਾਨ ਕਰਨ ਵਾਲੀਆਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਅੱਜ ਤੁਹਾਨੂੰ ਅਜੀਬ ਲੱਗਦੀਆਂ ਨੇ, ਪਰ ਦਸ ਜੁਲਾਈ ਦਾ ਇੰਤਜ਼ਾਰ ਸਾਨੂੰ ਤੁਹਾਨੂੰ ਸਭ ਨੂੰ ਕਰਨਾ ਪੈਣਾ। ਮੁਕਾਬਲਾ ਬੜਾ ਰੋਚਕ ਬਣ ਗਿਆ ਤੇ ਬੀਐਸਪੀ ਨੂੰ ਸਪੋਰਟ ਜਿਹੜੀ ਅਕਾਲੀ ਦਲ ਨੇ ਕੀਤੀ ਹੈ, ਹੁਣ ਇਹਦੇ ਕੀ ਮਾਇਨੇ ਨੇ? ਤੇ ਚੰਡੀਗੜ੍ਹ ਤੋਂ ਸ਼ੁਰੂ ਹੋਇਆ ਇਹ ਕੰਮ, ਚੰਡੀਗੜ੍ਹ ਦੇ ਵਿੱਚ ਆਪਣਾ ਕੈਂਡੀਡੇਟ ਜਿਹੜਾ ਉਹਨਾਂ ਦਾ ਜਦੋਂ ਵਾਪਸ ਚਲਿਆ ਗਿਆ, ਬੀਜੇਪੀ ਦੇ ਵਿੱਚ ਉਹ ਸ਼ਾਮਲ ਹੋ ਜਾਂਦਾ, ਉਸ ਤੋਂ ਬਾਅਦ ਅਕਾਲੀ ਦਲ ਨੇ ਚੰਡੀਗੜ੍ਹ ਸੀਟ ਦੇ ਉੱਤੇ ਲੋਕ ਸਭਾ ਲਈ ਆਪਣਾ ਕੈਂਡੀਡੇਟ ਨਹੀਂ ਸੀ ਐਲਾਨਿਆ ਤੇ ਇੱਥੇ ਐਲਾਨਿਆ ਹੋਇਆ ਕੈਂਡੀਡੇਟ ਵਾਪਸ ਬੁਲਾਉਣ ਦੀ ਗੱਲ ਅਕਾਲੀ ਦਲ ਕਰ ਰਿਹਾ। ਸੋ ਦੇਖਦੇ ਹਾਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਚੱਲ ਰਿਹਾ ਇਹ ਅੰਦਰੂਨੀ ਕਲੇਸ਼ ਆ ਜਿਹੜਾ ਹੋਰ ਕੀ ਕੀ ਰੰਗ ਦਿਖਾਉਂਦਾ।